ਲੈਣਾ ਬਾਬਾ ਗਰੰਟੀ?
ਹਾਂਜੀ ਹਾਂਜੀ।
ਬਾਬਾ ਕਹਿੰਦਾ ਵੀ ਮੈਂ ਪਾਥਰੀ ਪਿੱਤੇ ਵਾਲੀ ਵੀ ਕੱਢ ਦਿੰਦਾ, ਕਹਿੰਦਾ ਗੁਰਦੇ ਵਾਲੀ ਤਾਂ ਸਾਰੇ ਕੱਢਦੇ ਆ।
ਇਹ
ਜੈ ਧੰਨ ਧੰਨ ਬਾਬਾ ਸ਼ਾਹ ਜੀ। ਜਿੰਨਾ ਮਰਜ਼ੀ ਤੇਜ਼ ਕੈਮਰਾ ਲੈ ਕੇ ਭੱਜ ਜਾ, ਤੈਨੂੰ ਤੇਰੀ ਫੋਟੋ ਐਂ ਮਿਲੂਗੀ। ਗੱਲ ਤਾਂ ਉਹੀ ਹੈ ਨਾ। ਜੈ ਚੰਗਾ ਹੈਂ। ਵਾਹ। ਹਾਂ, ਹੁਣ ਦੱਸੋ ਜੀ ਹਿਚਕੀ।
ਹਾਂਜੀ, ਹਿਚਕੀ।
ਹਾਂਜੀ।
ਤਾਂ ਉਹਦਾ ਆਪਣਾ ਜਾਂ ਤਾਂ ਟਾਹਲੀ ਦੇ ਪੱਤਿਆਂ ਦਾ ਅਰਕ ਕੱਢ ਲਓ।
ਟਾਹਲੀ ਦੇ ਪੱਤਿਆਂ ਦਾ ਮਤਲਬ ਜੂਸ ਜਿਹਾ ਕੱਢ ਲਓ।
ਹਾਂ, ਜੂਸ ਕੱਢ ਕੇ ਬਸ ਦੋ ਘੁੱਟ ਘੁੱਟ ਪੀ ਲਓ, ਬਸ ਨਾਲ ਦੀ ਨਾਲ ਹਿਚਕੀ ਬੰਦ। ਤੇ ਨਹੀਂ ਦੇਸੀ ਘਿਓ ਉਹ ਕਰਕੇ ਉਂਗਲਾਂ ਲਵੇੜ ਕੇ ਐ ਨਾਸਾਂ ਦੇ ਪਾਸ ਸੁੰਘ ਲਓ ਤੇ ਇੱਕ ਘੁੱਟ ਭਰ ਲਓ ਦੇਸੀ ਘਿਓ ਦੀ, ਤਾਂ ਵੀ ਬੰਦ।
ਅੱਛਾ। ਹਾਂਜੀ। ਹਿਚਕੀ ਬੰਦ ਹੋ ਜਾਂਦੀ ਆ?
ਨਾਲ ਦੀ ਨਾਲ ਹੀ, ਮੁੜ ਕੇ ਦੂਜੀ ਵਾਰ ਤਾਂ ਆਉਂਦੀ ਨਹੀਂ ਹੈ, ਹੁੰਦੀ ਨਹੀਂ।
ਠੀਕ ਹੈ, ਹਿਚਕੀ ਦਾ ਹੀ ਪੱਕਾ ਇਲਾਜ ਹੈ ਉਹ।
ਪੱਕਾ ਜੀ ਪੱਕਾ। ਆ ਜਾਂਦੇ ਸੀ ਬਠਿੰਡੇ ਨੂੰ, ਮੈਂ ਜਾਂਦਾ ਸੀ।
ਅੱਛਾ ਠੀਕ ਹੈ ਜੀ।
ਉਹਨੂੰ ਲੱਗ ਰਹੀ ਸੀ ਹਿਚਕੀ। ਮੈਂ ਆਖਿਆ ਬਾਈ ਕੀ ਕੀ ਗੱਲ ਹੋਈ? ਕਹਿੰਦਾ ਐਮ ਜੇ ਜਾਂਦੇ ਆ, ਕਹਿੰਦਾ ਇਸ ਯਾਰ ਬਠਿੰਡੇ ਦੋ ਦਿਨ ਹੋ ਗਏ ਬੰਦੇ ਨੂੰ ਹਿਚਕੀ ਨਹੀਂ ਹਟਦੀ।
ਠੀਕ ਹੈ। ਠੀਕ ਹੈ।
ਮੈਂ ਕਿਹਾ ਇਹ ਤਾਂ ਹਟਾ ਰਹੇ ਕੋਈ ਨਹੀਂ।
ਹਾਂਜੀ।
ਐਂ ਕਹਿ ਕੇ ਕਹਿੰਦਾ ਯਾਰ ਹਟਾ, ਹੁਣ ਉਹ ਹਿਚਕੀ ਵਾਲਾ ਤਾਂ ਤੰਗ ਹੋ ਰਿਹਾ ਸੀ ਵਿਚਾਰਾ।
ਹਾਂ।
ਮੈਂ ਕਿਹਾ ਅੱਡੇ ਤੋਂ ਉੱਤਰ ਜਾ ਕੇ ਬਠਿੰਡੇ।
ਠੀਕ ਹੈ।
ਚਲੋ ਬਠਿੰਡੇ ਉਤਰੇ ਤੇ ਉਹਨੂੰ ਘਿਓ ਵਾਲੀ ਦੁਕਾਨ ਤੇ ਲੈ ਗਿਆ ਪੰਸਾਰੀ ਦੇ।
ਅੱਛਾ ਜੀ।
ਮੈਂ ਕਿਹਾ ਯਾਰ ਘਿਓ ਦੇ, ਕਹਿੰਦਾ ਕਾਹ ਕਿਲੋ? ਮੈਂ ਕਿਹਾ ਯਾਰ ਥੋੜਾ ਜਿਹਾ ਚਾਹੀਦਾ, ਹਿਚਕੀ ਹਟਾਉਣੀ ਇਹਨੂੰ ਦਵਾਈ ਤੌਰ ਤੇ ਉਹਨੇ ਦੇਤਾ ਭਈ ਕੱਢ ਕੇ।
ਠੀਕ। ਅੱਛਾ।
ਮੈਂ ਕਿਹਾ ਗਰਮ ਕਰ ਲਾ। ਉਹਨਾਂ ਦੇ ਡੱਬੇ 'ਚ ਗਰਮ ਕਰਕੇ ਬਸ ਦੋ ਘੁੱਟੇ ਭਰੀਆਂ, ਇੱਕ ਘੁੱਟ ਭਰੀ ਤੇ ਨਾਸਾਂ 'ਚ ਪਾਇਆ ਤਾਂ ਉਹਦੀ ਹਟ ਗਈ। ਮੈਂ ਕਿਹਾ ਜੇ ਨਹੀਂ ਹਟੀ ਹਟਦੀ, ਜੇ ਫੇਰ ਵੀ ਲੱਗ ਆਪਣੇ ਨੂੰ ਤਾਂ ਲੱਗਦੀ ਨਹੀਂ।
ਠੀਕ ਹੈ।
ਜੇ ਲੱਗ ਗਈ, ਮੈਂ ਕਿਹਾ ਟਾਹਲੀ ਦੇ ਪੱਤੇ ਨਾਲ ਕੱਢ ਕੇ ਪੀ ਲਈ, ਬਸ ਮੁੜ ਕੇ ਜਾਮ ਹੀ ਲੱਗ ਗਈ।
ਅੱਛਾ, ਉਹ ਤੋਂ ਬਾਅਦ ਲੱਗਦੀ ਨਹੀਂ?
ਸਵਾਲ ਵਾਲੀ ਨਹੀਂ ਹੁੰਦਾ ਜੀ।
ਲੈ ਵੀ ਮਿੱਤਰੋ, ਹਿਚਕੀ ਦਾ ਬਾਬਾ ਕਹਿੰਦਾ ਪੱਕਾ ਇਲਾਜ ਹੈ ਤੇ ਫਰੀ 'ਚ ਕੋਈ ਇਲਾਜ ਨਹੀਂ ਦੱਸਦਾ ਨਾ। ਵੀਡੀਓ ਸ਼ੇਅਰ ਕਰ ਦਿਓ ਤੇ ਬਾਬੇ ਨਾਲ ਸੰਪਰਕ ਜ਼ਰੂਰ ਕਰ ਲਿਓ। ਜਿਹੜੀ ਆਪਾਂ ਦੋ ਮਿੰਟ ਵਾਲੀ ਵੀਡੀਓ ਪਾਈ ਆ, ਉਹਦੇ ਤੇ ਬਾਬੇ ਦਾ ਨੰਬਰ ਹੈ।
ਆ ਬਾਂਸ ਹੁੰਦਾ ਜਿਹੜਾ ਬਾਂਸ ਨਕਸੀਰ।
ਕੀ ਛੁੱਟਦੀ ਹੈ? ਨਕਸੀਰ? ਹਾਂ।
ਉਹਨੂੰ ਫੂਕ ਲਓ ਪੱਕੇ ਥਾਂ ਤੇ, ਸਵਾਹ ਬਣਾ ਲਓ ਉਹਦੀ।
ਬਾਂਸ ਨੂੰ ਫੂਕ ਕੇ?
ਬਾਂਸ ਨੂੰ।
ਠੀਕ ਹੈ।
ਸਵਾਹ ਬਣਾ ਕੇ ਕੱਪੜੇ ਛਾਣ ਕਰ ਲਓ ਕਿ ਉਹ ਸਿਲਟ ਨਾ ਹੋਵੇ ਕੋਈ।
ਠੀਕ ਹੈ।
ਤੇ ਨਾਸਾਂ 'ਚ ਪਾਣੀ ਬਸ ਉਹਨੂੰ ਜਿਵੇਂ ਪਹਿਲਾਂ ਬੁੜੇ ਨਸਵਾਰ ਸੁੰਘਦੇ ਸੀ, ਉਹ ਇੱਕ ਚੁਟਕੀ ਇੱਧਰ ਸੁੰਘ ਲੈ, ਇੱਕ ਇੱਧਰ, ਨਾਲ ਦੀ ਨਾਲ ਨਸਕੀਰ ਬੰਦ ਤੇ ਨਾ ਮੁੜ ਕੇ ਛੁੱਟੇ।
ਹਾਂ। ਅੱਛਾ, ਨਕਸੀਰ ਦਾ ਵੀ ਪੱਕਾ ਇਲਾਜ ਆ ਬਾਬਾ ਇਹ? ਬਾਂਸ ਨੂੰ ਬਾਂਸ ਦੀ ਰਾਖ ਲੈ ਲਈ।
ਪੱਕਾ ਜੀ। ਪੱਕਾ। ਹਾਂਜੀ।
ਸੁੰਘ ਲਈ।
ਹਾਂਜੀ।
ਲੈ ਮਿੱਤਰੋ, ਮ- ਨਕਸੀਰ ਦਾ ਵੀ ਬਾਬਾ ਕਹਿੰਦਾ ਪੱਕਾ ਇਲਾਜ ਆ।
ਜੇ ਚਾਹ ਪੱਤੀ ਵਾਲ ਕੇ ਹਾਂ, ਬੁਖਾਰ ਚੜਦਾ ਹੋਵੇ।
ਜੇ ਕਿਸੇ ਨੂੰ ਬੁਖਾਰ ਚੜਦਾ ਹੋਵੇ? ਹਾਂ।
ਇੰਨਾ ਸਾਰਾ ਪਾਣੀ ਪਾ ਕੇ ਅੱਧਾ ਚਮ- ਚਮਚਾ ਕਾ ਪੱਤੀ ਦਾ ਪਾ ਲਓ ਉਹ 'ਚ।
ਠੀਕ ਹੈ।
ਚਮਚਾ ਕੁ ਪੱਤੀ ਦਾ ਪਾ ਕੇ ਉਹਨੂੰ ਠਾਰ ਲਓ।
ਹਾਂ।
ਪੁਣ ਲਓ, ਪੁਣ ਕੇ ਅੱਧਾ ਨਿੰਬੂ ਨਿਚੋੜ ਲਓ। ਅੱਧਾ ਨਿੰਬੂ ਨਿਚੋੜ ਕੇ ਦੋ ਘੁੱਟੇ ਪੀ ਲਓ ਭਾਵੇਂ।
ਠੀਕ ਹੈ। ਠੀਕ ਹੈ ਬਾਬਾ।
ਉਸ ਤੋਂ ਬਾਅਦ ਬੁਖਾਰ ਨਹੀਂ ਚੜੂਗਾ ਤੁਹਾਨੂੰ ਸਾਰੀ ਉਮਰ ਹੀ।
ਲੈ ਮਿੱਤਰੋ, ਬੁਖਾਰ ਦੀ ਦਵਾਈ ਵੀ ਬਾਬਾ ਕਹਿੰਦਾ ਸਾਰੀ ਉਮਰ ਹੀ ਹਾਂਜੀ।
ਜੇ ਹੱਥ ਕੰਬਦੇ ਐ, ਸਰੀਰ ਕੰਬਦਾ ਹੈ, ਹੈਂ, ਤਾਂ ਉਹ ਆਪਣਾ ਅੱਧਾ ਗਲਾਸ ਦੁੱਧ ਦਾ ਗਰਮ ਕਰ ਲਓ, ਉਬਾਲਾ ਦੇ ਦਿਓ।
ਹੱਥ ਕੰਬਦੇ ਆ, ਮੇਰੇ ਵੀ ਕੰਬਦੇ ਆ। ਠੀਕ ਹੈ ਜੀ। ਠੀਕ ਹੈ ਜੀ।
ਉਬਾਲਾ ਦੇਣ ਸਾਰ ਘੜੇ ਵਾਲਾ ਪਾਣੀ ਪਾ ਲਓ, ਘੜੇ ਦਾ ਤੌੜੇ ਵਾਲਾ।
ਠੀਕ ਠੀਕ ਹੈ।
ਅੱਧਾ ਗਲਾਸ ਹੀ।
ਠੀਕ ਹੈ ਜੀ।
ਕਿਉਂ ਤਾਂ ਬਾਹਲਾ ਹੋ ਜੂ। ਜੇ ਤਾਂ ਉਹ ਠਰ ਗਿਆ ਤਾਂ ਉਹ ਵੀ ਪੀ ਲਓ, ਨਹੀਂ ਠਾਰ ਕੇ ਪੀ ਲਓ, ਸੱਤ ਡੰਗ ਅੱਠ ਡੰਗ ਪੀ ਲਓ, ਜਾਂ ਜਿੰਨੋਂ ਹਟ ਗਏ ਉਹ ਤੋਂ ਬਾਅਦ ਸੂਈ 'ਚ ਧਾਗਾ ਪਾ ਲਿਓ, ਜੇ ਤੁਹਾਡੇ ਹੱਥ ਕੰਮ ਕੇ ਰੱਖਦੇ।
ਨਹੀਂ ਬਾਬਾ, ਦੁੱਧ ਬਾਲ ਕੇ?
ਹਾਂ, ਦੁੱਧ ਬਾਲ ਕੇ ਉਹ 'ਚ ਪਾਣੀ ਪਾ ਲਓ ਘੜੇ ਵਾਲਾ, ਅੱਧਾ ਅੱਧਾ ਕੁ ਗਲਾਸ ਹੀ ਪਾਣੀ, ਆਪਦਾ ਪਾਣੀ ਦਾ ਅੱਧਾ ਗਲਾਸ ਹੀ ਘੜੇ।
ਇੱਕ ਗਲਾਸ, ਉਹਦੇ ਵਿੱਚ ਕਿੰਨਾ ਪਾਣੀ ਪਾਉਣਾ? ਕੱਚਾ ਦੁੱਧ ਬਾਲ ਲਈਏ?
ਹਾਂ, ਕੱਚਾ ਦੁੱਧ ਬਾਲ ਕੇ।
ਉਹਦੇ ਵਿੱਚ ਤੱਤੇ ਤੱਤੇ 'ਚ ਹੀ ਪਾਣੀ?
ਬਾਲਾ ਦੇਣ ਸਾਰ ਬਾਲਾ ਉਬਲ ਗਿਆ ਨਾ ਜੋ ਪਤੀਲੇ 'ਚ, ਉਹਦੀ ਉਹਨੂੰ ਲਾਹ ਕੇ ਤੇ ਉਹਦੀ ਘੜੇ ਵਾਲਾ ਪਾਣੀ ਪਾ ਲਓ।
ਹਾਂ, ਠੀਕ ਹੈ।
ਉਹ ਦੁੱਧ ਵੀ ਗਰਮ ਸਰਦ ਹੋ ਜਾਂਦਾ ਤੇ ਪਾਣੀ ਅ, ਸਰੀਰ ਵੀ ਤੁਹਾਡਾ ਗਰਮ ਸਰਦ ਹੁੰਦਾ।
ਠੀਕ ਹੈ।
ਦੋਨੇ ਚੀਜ਼ਾਂ ਬਣ ਕੇ ਲੜਾਈ ਲੱਕੜ ਵਰਗੀਆਂ ਕਰ ਦਿੰਦੀਆਂ ਬਾਹਾਂ ਨਾਲੇ ਹੈ ਜੀ।
ਉਹ ਐਂ ਪੀ ਲਈਏ ਉਹ? ਐਂ ਖਿੱਚ ਲਈਏ ਬਸ
ਬਸ ਐਂ ਵੀ ਜੋ ਠਰ ਗਿਆ ਜਦੋਂ।
ਨਾਲ ਦੀ ਨਾਲ ਹੀ?
ਹੋਰ ਜੇ ਤੱਤਾ ਤਾਂ ਠਾਰ ਲੂ।
ਹੱਥ ਨਹੀਂ ਕੰਬਦੇ ਉਸ ਤੋਂ ਬਾਅਦ?
ਮੈਂ ਕਿਹਾ ਸਵਾਲ ਪੈਣੇ ਨੇ, ਆਹ ਦੇ ਖੜਾ ਤੁਹਾਡੇ ਕੋਲੇ, ਮੇਰੇ ਤਾਂ ਆਈ ਵੀ ਨਹੀਂ ਚੱਕੀ ਦੀ ਕੋਈ ਚੀਜ਼।
ਗਾਰੰਟੀ ਆ ਬਾਬਾ? ਅੱਛਾ, ਕਿੰਨੇ ਚਿਰ ਪੀਏ ਬਾਬਾ ਇਹ?
ਸਾਰੀਆਂ ਬਸ ਜਦੋਂ ਹਟ ਗਏ ਤਾਂ ਹਟ ਜਾਓ।
ਨਹੀਂ, ਦਿਨ ਵਿੱਚ ਦੀ?
ਪ- ਪੰਜ ਸੱਤ ਨੇ ਬਸ ਨਿਰਣੇ ਕਾਲ।
ਨਿਰਣੇ ਕਾਲਜ ਪੀਣਾ?
ਹਾਂ, ਨਿਰਣੇ ਕਾਲ।
ਠੀਕ ਹੈ, ਇਹ ਵੀ
ਘਟਿਆ, ਕਹਿੰਦਾ ਕੱਲ੍ਹ ਦਾ ਤੇਜ਼ਾਬ ਨਹੀਂ ਬਣਿਆ, ਅੱਧਾ ਚਮਚਾ ਲਿਆ। ਫੇਰ ਨਰਸਾਂ ਵਾਗੀਆਂ ਪੰਜ ਉੱਠ ਕੇ, ਕਹਿੰਦੇ ਸਾਡਾ ਮੂੰਹ ਦੇਖੋ, ਮੋਬਾਈਲ 'ਤੇ ਦਿਖਾਇਆ ਉਹਨਾਂ ਨੇ।
ਅੱਛਾ,
ਕਹਿੰਦਾ ਵੀ ਵੇਖਣ ਨੂੰ ਜੀ ਨਹੀਂ ਕਰਦਾ। ਕਹਿੰਦੀ ਹੁਣ ਹੁਣ ਕਹਿੰਦਾ ਕੁਛ ਪੱਚੀ ਪੈਸੇ ਫਰਕ ਆ। ਕਹਿੰਦੀ ਹਜੇ ਤਿੰਨ ਦਿਨ ਨਹੀਂ ਹੋਏ ਦਵਾਈ ਲਾਉਣੀ, ਬਾਕੀ ਆ ਸੀ।
ਮੂੰਹ ਦੀ ਦਵਾਈ ਜਿਵੇਂ ਆਹ ਹੋਣਾ ਕਾਲਾ ਹੋ ਰਿਹਾ
ਸਭ ਕੋਈ ਵੀ ਹੈ ਜੀ। ਹਾਂ ਹਾਂ, ਤਾਂ ਧੱਬੇ ਪੈ ਜਾਂਦੇ ਆ, ਕੁੰਠੀਆਂ ਨੇ ਕਨੂੰ ਉਹ ਕਾਲਸ ਜੀ ਆ ਰਹੀ ਹੈ, ਜਮਾ ਹੋ ਜੂਗਾ ਰੇਸ਼ਮ ਵਰਗਾ।
ਤੇ ਮੰਨ ਕੇ ਚੱਲ ਵੀ ਹਨਾ। ਹਾਂ, ਲੈ ਵੀ ਮਿੱਤਰੋ, ਬਾਬਾ ਦਿੰਦਾ ਦੇਸੀ ਦਵਾਈ ਤੇ ਬਾਬਾ ਕਹਿੰਦਾ ਆਪਾਂ ਲੈਂਦੇ ਆ ਇੱਕ ਸੌ ਇੱਕ ਪਰਸੈਂਟ ਗਾਰੰਟੀ। ਲੈਣਾ ਬਾਬਾ ਗਾਰੰਟੀ?
ਹਾਂਜੀ ਹਾਂਜੀ, ਫੁੱਲ।
ਬਾਬਾ ਕਹਿੰਦਾ ਵੀ ਮੈਂ ਪਾਥਰੀ ਪਿੱਤੇ ਵਾਲੀ ਵੀ ਕੱਢ ਦਿੰਦਾ, ਕਹਿੰਦਾ ਗੁਰਦੇ ਵਾਲੀ ਤਾਂ ਸਾਰੇ ਕੱਢਦੇ ਆ।
ਕਿਹੇ ਜਿਹਾ ਤੀਆ, ਕਿਹੇ ਜਿਹਾ ਬਵਾਸੀਰ ਹੈ
ਤੇ ਕਹੇ ਜਿਹਾ ਬਵਾਸੀਰ ਆ, ਕਹਿੰਦਾ ਜੇ ਕਿਸੇ ਬੰਦੇ ਨੂੰ ਇੱਕ ਸੌ ਇੱਕ ਬਿਮਾਰ, ਇੱਕ ਸੌ ਇੱਕ ਦਵਾਈਆਂ ਬਾਬੇ ਕੋਲੇ ਤੇ ਇੱਕ ਸੌ ਇੱਕ ਬਿਮਾਰ ਬਿਮਾਰੀਆਂ ਦਾ ਹੱਲ ਕਰਦਾ ਨਾ ਬਾਬਾ ਤੂੰ।
ਕਿ। ਹਾਂਜੀ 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 ਹਾਂਜੀ।
ਪਿੰਡ ਕਿਹੜਾ ਬਾਬਾ ਤੇਰਾ?
ਆਦਮ ਕੇ।
ਆਦਮ ਕੇ ਪਿੰਡ ਆ। ਤੇ ਕਾਹਦੀ ਕਾਹਦੀ ਦਵਾਈ ਆ ਬਾਬਾ ਆਪਣੇ ਕੋਲੇ?
ਆਪਣੇ ਕੋਲੇ ਬੁੜੀ ਨੂੰ ਭਾਰ ਪੈਂਦਾ, ਖੂਨ ਪੈਂਦਾ, ਪਸ਼ੂ ਨੂੰ ਪੈਂਦਾ, ਖੁਰਕ ਹੈ, ਦਰਦ ਹੈ, ਚੰਬਲ ਹੈ, ਤੇਜ਼ਾਬ ਬਣਦਾ, ਸਿਰ ਦੁਖਦਾ ਹੈ, ਆਪਣਾ ਕੋਈ ਵੀ ਫੱਟ ਹੈ, ਸ਼ੂਗਰ ਹੈ, ਜ਼ਖਮ ਕਿਸੇ ਨਹੀਂ ਭੈੜਾ ਹੈ।
ਠੀਕ ਹੈ ਬਾਬਾ। ਤੇ ਇੱਕ ਨਾ ਇੱਕ ਹੋਰ ਮਿੱਤਰੋ ਵੀ ਕੁੜੀਆਂ ਹਨਾ ਜੇ ਮੁੰਡੇ, ਜਿਵੇਂ ਆਪਾਂ ਕਹਦੀਏ ਆਪਣਾ ਮੂੰਹ ਕਾਲਾ ਹੋ ਗਿਆ, ਛਾਈਆਂ ਪੈ ਗਈਆਂ, ਬਾਬਾ ਉਹ ਗੱਲ ਉਹ ਉਹਦੀ ਦਵਾਈ ਵੀ ਦਿੰਦਾ ਹਨਾ ਬਾਬਾ। ਤੇ ਇੱਕ ਬਾਬਾ ਕਹਿੰਦਾ ਵੀ ਜੇ ਕਿਸੇ ਦੇ ਜਾੜ 'ਚ ਕਿੰਨਾ ਮਰਜ਼ੀ ਦਰਦ ਹੋਵੇ, ਮੈਂ ਹੁਣ ਗੱਲ ਕਰੀ ਜਾਂਦਾ ਸੀ ਜਿਹੜੀ ਗੱਲ ਸਟਾਰਟਿੰਗ ਹੋਈ ਆ, ਬਾਬਾ ਕਹਿੰਦਾ ਕਿੰਨਾ ਮਰਜ਼ੀ ਦਰਦ ਹੋਵੇ, ਕਹਿੰਦਾ ਇੱਕ ਵਾਰੀ ਫੰਬਾ ਲਾ ਲਓ, ਉਦੋਂ ਬਾਅਦ ਉਹ ਜਾੜ 'ਚ ਦਰਦ ਰਹਿਣਾ ਹੀ ਨਹੀਂ।
ਹਾਂਜੀ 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 ਜੀ।
ਇਹ ਗੱਲ ਸਹੀ ਆ ਬਾਬਾ?
ਹਾਂਜੀ, ਬਿਲਕੁਲ, ਹੁਣ ਲਾ ਕੇ ਦੇਖ ਲਓ।
ਲੈ ਵੀ ਮਿੱਤਰੋ, ਤੇ ਬਾਬਾ ਨੰਬਰ ਦੱਸੋ ਤੁਹਾਡਾ।
ਅਠਾਨਵੇਂ ਇੱਕ ਸੌ ਤਰਤਾਲੀ ਸੱਠ ਸੱਤ ਸੌ ਉਣੰਜਾ।
ਹਾਂਜੀ, ਦੁਬਾਰੇ ਬੋਲਿਓ ਬਾਬਾ।
ਅਠਾਨਵੇਂ ਇੱਕ ਸੌ ਤਰਤਾਲੀ ਸੱਠ ਸੱਤ ਸੌ ਉਣੰਜਾ।
ਹਾਂਜੀ, ਸੱਠ ਸੱਤ ਸੌ ਉਣੰਜਾ ਬਾਬਾ।
ਹਾਂਜੀ, ਗੁਰਮੇਲ ਸਿੰਘ ਜੀ।
ਕੀ ਨਾਂ ਤੇ ਬਾਬਾ? ਗੁਰਮੇਲ ਸਿੰਘ। ਲੈ ਵੀ ਮਿੱਤਰੋ, ਜੇ ਕਿਸੇ ਬੰਦੇ ਨੂੰ ਚਾਹੀਦੀ ਹੈ ਦਵਾਈ ਹੈ ਨਾ, ਬਾਬੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਕੀ ਬਾਬੇ ਦੇ ਤੈਨੂੰ ਸ਼ੌਪ ਸ਼ੂਪ ਦਿਖਾਵਾਂਗੇ ਆਪਾਂ।
ਵੀ ਇਹ ਵੀ ਕਹਿ ਦਿਓ ਜੀ ਵੀ ਜੇ ਨਾ ਆਰਾਮ ਆਇਆ ਤੇ ਆਪਦੇ ਪੈਸੇ ਵਾਪਸ ਲੈ ਜਾਓ, ਜੇ ਨੇੜੇ ਹੈ ਤਾਂ ਆਪਦਾ ਮੈਂ ਫੜਾਉਂਗਾ।
ਹਾਂਜੀ ਹਾਂਜੀ, ਲੈ ਵੀ ਮਿੱਤਰੋ, ਹਾਂਜੀ, ਲੈ ਵੀ ਮਿੱਤਰੋ, ਪਹੁੰਚ ਵੀ ਬਾਬਾ ਕਹਿੰਦਾ ਮੈਂ ਆਪੇ ਕਰੂੰਗਾ, ਤੇ ਪਹੁੰਚ ਵੀ ਕਰੂਗਾ, ਜੇ ਨਾ ਆਰਾਮ ਆਇਆ ਤੇ ਉਹ ਪੈਸੇ ਵੀ ਵਾਪਸ।
ਹੋਰ ਦੱਸੋ। ਬਿਲ ਬਿਲਕੁਲ ਜਮਾ ਆਰਾਮ ਆਉਂਦਾ ਜੀ।
ਲੈ ਵੀ ਮਿੱਤਰੋ, ਇਹ ਚੀਜ਼ਾਂ ਪਤਾ ਗੱਲ ਕੀ ਹੁੰਦੀਆਂ ਹੁੰਦੀਆਂ।
ਸੰਤਾਂ ਨੇ ਖੁੱਲ੍ਹ ਕੇ ਦੱਸੀਆਂ ਹੋਈਆਂ, ਕਹਿੰਦਾ ਕੋਈ ਗੱਲ ਨਹੀਂ, ਪੈਸੇ ਵਾਪਸ ਕਰ ਦੀ। ਹੂੰ
ਬਾਬਾ ਕਹਿੰਦਾ ਵੀ ਮੈਨੂੰ ਸੰਤਾਂ ਦਾ ਹੱਥ ਆ। ਦੂਜੀ ਗੱਲ ਤਾਂ ਤੇ ਇੱਕ ਬਾਬਾ ਕਹਿੰਦਾ ਇਹ ਵੱਡੀ ਗੱਲ ਕਹਿਣ ਦਾ ਭਾਵ ਵੀ ਪਹੁੰਚ ਵੀ ਆਪ ਆਪ ਫੜਾ ਕੇ ਆਉਂਦਾ, ਨਹੀਂ ਅਗਲਾ ਜੇ ਇਹੋ ਜਿਹੀ ਦਵਾਈ ਦਿੰਦਾ ਅਗਲਾ ਕੋਈ ਪਹੁੰਚ ਨਹੀਂ ਕਰਦਾ।
ਆ ਵੀਰਾ ਵੱਡੀ ਪੁੱਛ ਲਓ, ਉਹਨੂੰ ਉਹ ਲਾਉਣੀ ਦਾ ਉਹਨੇ ਉਹ ਸੀਗੀ, ਪਰ ਲਾ ਕੇ ਪਾਣੀ 'ਚ ਵੜ ਗਿਆ, ਫਿਰ ਉਹ ਕਿੱਥੋਂ ਆਰਾਮ ਕਰੂ ਖੁਰਕਦੀ, ਉਹਦਾ ਮਨ ਤਾਂ ਆਰਾਮ ਨਹੀਂ ਆਇਆ ਯਾਰ।
ਠੀਕ ਹੈ ਜੀ। ਖੁਰਕ ਦੀ ਦਵਾਈ ਵੀ ਬਾਬਾ ਕਹਿੰਦਾ ਫੁੱਲ ਆਪਣੇ ਕੋਲੇ ਹੁੰਦੀ।
ਕਿੰਨੀ ਪੁਰਾਣੀ ਤੋਂ ਪੁਰਾਣੀ ਹੈ, ਕਿੰਨੀ ਕੋਈ ਨਵੀਂ ਨਵੀਂ ਤਾਂ ਦੋ ਵਾਰੀ ਲਾਏ ਕੋਈ ਸਾਫ ਪਿੰਡਾ ਨਾਲੇ ਦਾਗ ਮਤ
ਤੇ ਹੁਣ ਬਾਬੇ ਤੋਂ ਇੱਕ ਤਾਂ ਆਪਾਂ ਰੰਗ ਸਾਫ ਵਾਲੀ ਲੈਨੇ ਆ ਹੈਗੀ ਰਿਜ਼ਲਟ ਤੇ ਇੱਕ ਜਾੜ ਵਾਲੀ।
ਇਹ ਉਹ ਲੈ ਲੈ।
ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਆ? ਤੇ ਆਪਾਂ ਨਾ ਇੱਥੇ ਖੜੇ ਸੀਗੇ ਬਾਬੇ ਕੋਲੇ ਸਰਦਾਈ ਪੀਂਦੇ ਸੀਗੇ, ਤੇ ਇੱਥੇ ਇੱਕ ਬੰਦਾ ਆਇਆ ਬਾਬੇ ਨੂੰ ਜਾਮਣਾ ਦੇ ਕੇ ਗਿਆ, ਤੇ ਇਹ ਯਕੀਨ ਨਹੀਂ ਆਉਂਦਾ ਮੈਨੂੰ।
ਹਾਂ, ਜਾਮਣਾ ਬਹੁਤ ਵਧੀਆ ਨੇ।
ਮੈਂ ਚੱਲ ਬਾਬੇ ਨਾਲ ਸ਼ੇਅਰ ਕਰੀਏ ਨਾ ਤੁਹਾਡੇ ਨਾਲ ਵੀ, ਤੇ ਬਾਬਾ ਕਹਿੰਦਾ ਵੀਡੀਓ ਪਾਓ। ਬਾਬਾ ਹੁਣ ਦੱਸ ਵੀ ਜਾਮਣ 'ਚ ਕੀ ਹੈ ਨਹੀਂ ਇਹ 'ਚ?
ਜਾਮਣ ਚ ਹਿੜਕੀ ਨਹੀਂ, ਮੈਂ ਤਾਂ ਕਮਾਲ ਮੰਨਦਾ ਯਾਰ।
ਲੈ ਜਾਮਣ 'ਚ ਹਿੜਕ ਹੈ ਨਹੀਂ ਮਿੱਤਰੋ।
ਆਹ ਦੇਖੋ, ਆਹ ਲਓ।
ਬਾਬਾ ਇੱਕ ਅੱਧੀ ਅੱਧੀ ਜਾਮਣ ਖਾ ਕੇ ਤੇ ਅੱਧੀ ਉਹ ਕਰਕੇ ਦੇ।
ਨਹੀਂ, ਆਪਾਂ ਆਹ ਦੇਖੋ, ਤੋੜ ਕੇ ਦਿਖਾ ਲਓ।
ਹਾਂ ਯਾਰ ਕਮਾਲ ਹੀ ਹੋ ਗਈ।
ਇਹ ਆਹ ਦੇਖੋ, ਆਹ ਆ ਗਈ।
ਲੈ ਮਿੱਤਰੋ ਆ ਆ ਗਈ ਤੇ ਆਹ ਆ ਗਈ, ਆ ਤੁਹਾਡੇ ਸਾਹਮਣੇ ਆ
ਆਹ ਨਿੱਕੇ ਨਿੱਕੇ ਬਰੀਕ ਜਿਹੀਆਂ ਜਮੀ।
ਇੱਕ ਪਾਸੇ ਅੱਧੀ ਅੱਧੇ ਇੱਕ ਬੈਗ ਜਾਮਣ ਦੇ ਹੜਕਾ ਹੈਗੀ।
ਜਾਮਣ ਦੇ, ਜਾਮਣ ਦੇ ਹਿੜਕੀ ਹੈ ਨਹੀਂ।
ਹਾਂ ਹਾਂ ਹਾਂ, ਆਹ ਦੇਖੋ।
ਹੈਂ ਬਾਬਾ ਕੀ ਕਹਿਣਾ ਚਾਹੁੰਦਾ ਫਿਰ ਤੂੰ?
ਮੈਂ ਤਾਂ ਕੁਦਰਤ ਦਾ ਕਰਿਸ਼ਮਾ ਕਹਿਣਾ ਗਾ।
ਪਹਿਲੀ ਵਾਰ ਦੇਖਿਆ ਹੋਊ ਨਾ ਬਾਬਾ?
ਪਹਿਲੀ ਵਾਰੀ, ਪਹਿਲੀ ਵਾਰੀ।
ਅੱਧੀ ਮਤਲਬ ਜਾਮਣ ਦੇ ਹੈ ਨਹੀਂ, ਅੱਧੀ ਦੇ ਹੈਗੀਆਂ।
ਹੂੰ
ਕਹਿੰਦੇ ਇਹਦੇ ਨਾ ਦੋ ਡਾਣੇ ਤੁਰਦੇ, ਇੱਕ ਪਰਲੀ ਸਾਈਡ ਇੱਕ ਇੱਧਰਲੀ ਸਾਈਡ। ਕਹਿੰਦੇ ਇੱਕ ਪਾਸੇ ਹੈਗੀਆਂ, ਕਹਿੰਦੇ ਇੱਕ ਪਾਸੇ ਹੈ ਨਹੀਂ।
ਹਾਂ, ਇੱਕ ਸਾਈਡ ਤੇ ਤਾਂ ਹਿੜਕਾਂ ਨੇ।
ਇਹ ਕਿੱਥੇ ਆ ਬਾਬਾ ਜਾਮਣ? ਇਹ ਕਿਹੜੇ ਪਿੰਡ
ਇਹ ਆਪਣੇ ਕੋਲ ਆ ਕੇ ਮੁੰਡੇ ਅਹ, ਨੱਥਾ ਗਾ,
ਉਹਨਾਂ ਦੇ ਉਹ ਦੇ ਕੇ ਗਏ ਸੀਗੇ, ਮੈਂ ਵੀ ਖਾਧੀਆਂ ਤੇ ਬਾਬਾ ਵੀ ਛਕੀ ਜਾਂਦਾ, ਤੇ ਇਹ ਕਮਾਲ ਹੀ ਮੰਨ ਲਈ ਵੀ ਇਹਦੇ ਵਿੱਚ ਹਿੜਕੀ ਹੈ ਨਹੀਂ।
ਉਹਨਾਂ ਦੇ ਘਰੇ ਲੱਗੀ ਹੋਈ ਹੈ ਜਾਮਣ। ਹੂੰ
ਮੈਂ ਪਹਿਲੀ ਵਾਰ ਦੇਖਿਆ ਬਾਬਾ।
ਹੂੰ ਅੱਛਾ, ਮੈਂ ਵੀ ਮੈਂ ਤਾਂ ਆਪ ਕਹੀ ਜਾਂਦਾ।
ਲਓ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਜੇ ਕਿਸੇ ਨੂੰ ਕੋਲੇ ਹੋਰ ਵੀ ਕਿਸੇ ਕੋਲੇ ਜਾਂ
ਦੇਖਣਾ ਉਹਨਾਂ ਦਾ ਦੇਖ ਦੇਖ ਜੋ ਆ ਕੇ ਘਰੇ ਘਰੇ ਆ ਜਾਓ ਆ ਦੇਖਣ
ਹਾਂ ਜੇ ਦੇਖਣਾ ਹੋਣਾ ਤੇ ਘਰੇ ਆ ਜਾਓ ਕੁਸਲੇ। ਤੇ ਕਿੰਨਾ ਦੇ ਵੱਜਦੇ ਆ ਬਾਬਾ ਇਹ?
ਨੱਥੇ ਕੇ।
ਨੱਥੇ ਕੇ ਵੱਜਦੇ ਆ। ਲੈ ਮਿੱਤਰੋ, ਚੰਗਾ ਬਾਬਾ, ਧੰਨਵਾਦ।